ਘੋੜਾ ਪਾਤਸ਼ਾਹ ਨੇ ਸਿੰਘ ਨੂੰ ਫੜਾ ਦਿੱਤਾ ਤੇ ਸਿੰਘ ਭਾਈ ਆਲਮ ਸਿੰਘ ਮਹਾਰਾਜ ਦੇ ਕੋਲ ਖੜ ਗਿਆ। ਉੱਚੀ ਮਿਜਾਜ ਸੀ ਅੱਜ ਸਾਰਿਆਂ ਦੀ, ਆਖੋ ਸ੍ਰੀ ਵਾਹਿਗੁਰੂ। ਊਚ ਮਿਜਾਜ, ਉੱਚੀ ਮਿਜਾਜ ਹੁੰਦੀ ਹੈ ਵੀ ਮੁਸ਼ਾਇਰੇ ਚੜ੍ਹੇ ਹੋਣ ਤੇ ਅੱਖਾਂ 'ਚ ਕੁਝ ਲਾਲੀ ਹੋਵੇ ਤੇ ਕੋਈ ਵੀਰ ਰਸ ਦਾ, ਗੁੱਸੇ ਦਾ ਪ੍ਰਭਾਵ ਚਿਹਰੇ ਤੋਂ ਝਲਕਦਾ ਹੋਵੇ। ਇਹੋ ਜਿਹੀ ਸਿੰਘਾਂ ਦੀ ਅੱਜ ਮਿਜਾਜ ਸੀਗੀ, ਉੱਚੀ ਮਿਜਾਜ ਸੀ। ਕਹਿੰਦੇ ਜਿਵੇਂ ਚੜ੍ਹਦਾ ਸੂਰਜ ਹੁੰਦਾ, ਤਰਨ ਤਰਨ ਹੋਏ ਜੈਸੇ, ਜਿਵੇਂ ਚੜ੍ਹਦੇ ਸੂਰਜ ਤੇ ਲਾਲੀ ਹੁੰਦੀ ਹੈ ਨਾ, ਅੱਜ ਦਸਵੇਂ ਪਾਤਸ਼ਾਹ ਦੇ ਚਿਹਰੇ ਤੇ ਇਉਂ ਲਾਲੀ ਭਖਦੀ ਸੀ। ਮਹਾਰਾਜ ਦਸਵੇਂ ਪਾਤਸ਼ਾਹ ਦਾ ਤੇਜ ਵੇਖ ਕੇ ਤੇ ਸਿੰਘ ਵੀ ਨੇੜੇ ਨਹੀਂ ਸੀ ਜਾ ਸਕਦੇ। ਸਿੰਘ ਵੀ ਇਦਾਂ ਭੈ ਮੰਨਦੇ ਸੀ ਵੀ ਅੱਜ ਗੁਰੂ ਸਾਹਿਬ ਕਿਸੇ ਗਾੜ੍ਹੇ ਜਾਹੋ ਜਲਾਲ ਵਿੱਚ। ਹਾਂ, ਸਿੰਘਾਂ ਲਈ ਅੱਜ ਕੀਮਤੀ ਦਰਸ਼ਨ ਸਨ। ਉਹ ਦਰਸ਼ਨ ਜਿਹੜੇ ਸਨ ਬੜੇ ਦੁਰਮੀਸ਼ ਸਨ, ਭਾਵ ਦੇਖੇ ਨਹੀਂ ਸੀ ਜਾ ਸਕਦੇ। ਅੱਖਾਂ ਜਿਹੜੀਆਂ ਸੀ ਸਤਿਗੁਰਾਂ ਦੀਆਂ ਲਾਲ ਸੁਰਖ ਸਨ, ਚਿਹਰੇ ਤੇ ਬੜਾ ਉੱਚਾ ਮਿਜਾਜ ਸੀਗਾ।